ਚੁੱਪ ਕਰ ਜਾਓ ਤੁਸੀਂ, ਤੁਸੀਂ ਚੁੱਪ ਕਰ ਜਾਓ, ਚੁੱਪ ਕਰ ਜਾਓ। ਮੈਂ ਨਹੀਂ ਮੰਨਣਾ, ਮੈਂ ਕੁਛ ਨਹੀਂ ਕਹਿਣਾ।
ਨਹੀਂ ਕੋਈ ਬੋਲਦਾ
ਉਦੋਂ ਉਹੀ ਸੀ ਨਾ ਕਿ ਮੈਂ ਰਣਵੀਰ ਦੇ ਉੱਤੇ ਕੇਸ ਕਰ ਦੇਣਾ ਆ, ਇਹ ਮੈਨੂੰ ਜਾਇਦਾਦ ਨਹੀਂ ਦਿੰਦਾ, ਸਾਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤੇ।
ਇੰਨਾ ਵਧੀਆ ਘਰ ਲੈ ਕੇ ਦਿੱਤਾ, ਇੰਨਾ ਸੋਹਣਾ ਘਰ ਲੈ ਕੇ ਦਿੱਤਾ, ਸਾਰਾ ਸਮਾਨ ਘਰ ਬਣਾ ਕੇ ਦਿੱਤਾ ਮੈਨੂੰ, ਠੀਕ ਹੈ,
ਇਹਨਾਂ ਨਾਲ ਵੀ ਮੇਰੇ ਵਾਲਾ ਹਾਲ ਹੋਇਆ।
ਸਾਰਾ ਟੱਬਰ ਹੀ ਤੇਰੇ ਨਾਲ ਆ।
ਠੀਕ ਹੈ। ਮੈਂ ਨਹੀਂ ਰਹਿਣਾ ਜੀ ਇਹਨੂੰ।
ਇਸ ਬੰਦੇ ਨਾਲ ਰਹਿਣਾ।
ਇਹ ਹੈਗੀ ਸਾਈਕੋ ਲੇਡੀ, ਠੀਕ ਹੈ। ਇਹ ਮੂੰਹ ਤੇ ਕੁਛ ਹੁੰਦੀ ਆ, ਪਿੱਠ ਪਿੱਛੇ ਕੁਛ ਆ। ਬਾਰਾਂ ਸਾਲ ਹੋ ਗਏ ਜੀ ਇਹਨੂੰ ਮੇਰੇ ਨਾਲ ਰਹਿੰਦੇ ਨੂੰ, ਠੀਕ ਹੈ। ਬਾਰਾਂ ਸਾਲ, ਬਾਰਾਂ ਤੇਰਾਂ ਸਾਲ ਹੋ ਗਏ ਜੀ।
ਚੌਦਾਂ ਸਾਲ, ਚੌਦਾਂ ਸਾਲ ਹੋ ਗਏ ਇਹਨਾਂ ਦੀਆਂ ਬਰਦਾਸ਼ਤ ਕਰਦਿਆਂ ਨੂੰ।
ਇਹ ਇਹ ਤਮਾਸ਼ਾ ਕਰਦੇ ਨੇ। ਇਹਦੇ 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 ਚੱਕਰ 'ਚ ਡੈਡ ਨੂੰ ਹਾਰਟ ਅਟੈਕ ਹੋ ਗਿਆ, ਠੀਕ ਹੈ, ਉੱਥੇ ਬੈਠੇ ਨੂੰ।
ਮੇਰੇ ਚੱਕਰ ਚ ਨਹੀਂ ਗਿਆ, ਮਦਰ ਲੈ ਕੇ ਨਹੀਂ ਗਈ ਡਾਕਟਰ ਕੋਲ, ਚਾਰ ਘੰਟੇ ਮਰਦਾ ਰਿਹਾ ਫਾਦਰ ਇਨ ਲੋ।
ਇਹਦੇ ਚੱਕਰ 'ਚ ਹੋਇਆ ਮੇਰੇ ਡੈਡ ਡੈਡ ਨੂੰ ਹਾਰਟ ਅਟੈਕ, ਠੀਕ ਹੈ ਨਾ, ਠੀਕ ਹੈ ਨਾ। ਇਹਦੇ ਕਰਕੇ ਹੋਇਆ ਸਾਰਾ, ਠੀਕ ਹੈ।
ਮਦਰ ਨਹੀਂ ਲੈ ਕੇ ਗਈ।
ਇਹਦਾ ਇਹਦਾ ਚੱਕਰ ਸੀਗਾ ਮੁੰਡਿਆਂ ਨੂੰ ਘਰ ਵੀ ਛੱਡ
ਮਦਰ ਵੇਖਦੀ ਵੀ ਮੈਂ ਕਿਹੜਾ ਸੂਟ ਪਾਵਾਂ, ਮਦਰ ਦੇਖਦੀ ਪਈ ਏ ਕਿ ਮੈਂ ਕਿਹੜਾ ਸੂਟ ਪਾਵਾਂ, ਫੇਸ ਵਾਸ਼ ਨਾਲ ਮੂੰਹ ਧੋਵਾਂ, ਕੰਘੀ ਵਾਵਾਂ।
ਇਹਨੂੰ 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 ਆਹ ਦੇਖੋ, ਸੁਣੋ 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 ਸੁਣੋ।
ਇਹ ਮਦਰ ਕਰਦੀ ਪਈ ਉੱਥੇ ਬੈਠੀ। ਚਾਰ ਘੰਟੇ ਤੜਫਿਆ, ਚਾਰ ਘੰਟੇ ਅਗਲਾ ਬੰਦਾ ਤੜਫਿਆ।
ਇਹਨੂੰ ਅਸੀਂ ਇਹਨੂੰ
ਇਹ ਕਿੱਥੇ ਸੀ ਉਦੋਂ? ਮਦਰ ਇਨ ਲੋ ਕਿੱਥੇ ਗਈ ਸੀ ਉਦੋਂ? ਪਹਿਲੀ ਵੀ ਗੰਦੀ, ਦੂਜੀ ਵੀ ਗੰਦੀ, ਹੋਰ ਕਿਹੜੀਆਂ ਚੰਗੀਆਂ ਨੇ ਫਿਰ? ਇਹਦੀ ਭੈਣ ਚੰਗੀ ਰਹਿ ਗਈ ਜਿਹਨੂੰ ਘਰ ਲਿਆ ਕੇ ਰੱਖਦਾ ਉੱਥੇ। ਜੋ ਕਿੱਥੇ ਗਏ, ਕੀ ਖਾਧਾ, ਕੀ ਪੀਤਾ, ਸਾਰਾ ਭੈਣ ਨੂੰ ਪਤਾ ਹੈ। ਕਾਹਦੇ ਲਈ ਵਿਆਹ ਕਰਾਇਆ ਸੀ ਇਹਨੇ ਫਿਰ?
ਬੱਚੇ ਨੂੰ ਅੱਗੇ ਕਰੋ ਤੁਸੀਂ, ਇੱਥੇ ਕਰੋ ਬੱਚੇ ਨੂੰ।
ਭਾਜੀ ਤੁਹਾਨੂੰ
ਖੜਕਾ ਖੜਕਾ ਕੇ ਕਿ ਉਹ ਕਿਉਂ ਗਈ?
ਉਹ ਕਿਉਂ ਗਈ ਕੱਲੀ ਉਹਨੂੰ? ਮੈਂ ਗਿਆ, ਮੇਰਾ ਬੇਟਾ ਗਿਆ, ਮੇਰੀ ਘਰ ਵਾਲੀ ਨਾਲ ਜਾ।
ਕੋਈ ਦਰਵਾਜ਼ਾ ਨਹੀਂ ਖੁੱਲਿਆ, ਉਹਦਾ ਦਰਵਾਜ਼ਾ ਨਹੀਂ ਖੁੱਲਿਆ, ਕਿਉਂ ਨਹੀਂ ਖੁੱਲਿਆ?
ਅਸੀਂ ਚਾਰ ਪੰਜ ਜਣੇ ਨਾਲ ਜਾਣ ਤੇ ਕਿਉਂ ਗਈ ਕੱਲੀ ਉਹ?
ਪਹਿਲਾਂ ਮੈਨੂੰ ਇੱਕ ਗੱਲ ਪਹਿਲਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਮੇਰੀ ਮੇਰੀ ਘਰ ਵਾਲੀ ਨਹੀਂ, ਮੇਰੀ ਵੀ ਸੁਣੋ।
ਪਹਿਲਾਂ ਅੰਕਲ ਬੋਲੀ ਨਾ ਤੇ ਸੁਣੋ ਪਹਿਲਾਂ ਪਹਿਲਾਂ ਸੁਣੋਗੇ?
ਉਹ ਕਿਉਂ ਗਈ, ਕਿਉਂ ਗਈ ਕੱਲੀ ਉਹ?
ਸੁਣੋਗੇ? ਪਹਿਲਾਂ ਸੁਣੋ, ਜਾਂ ਤੁਸੀਂ ਸੁਣੋਗੇ ਜਾਂ ਮੇਰੀ ਸੁਣ ਲਓ।
ਹਾਂ, ਸੁਣਾਓ ਸੁਣਾਓ ਸੁਣਾਓ।
ਅਗਲੀ ਕਹਿੰਦੀ ਮੈਂ ਦਰਵਾਜ਼ਾ ਇੱਥੇ ਖੜਕਾਇਆ, ਠੀਕ ਹੈ ਨਾ?
ਠੀਕ ਆ, ਠੀਕ ਆ।
ਇਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ।
ਨਹੀਂ ਖੋਲਿਆ।
ਅਗਰ ਉਹ ਗਈ ਹੈ, ਇਹਨਾਂ ਦਾ ਫਰਜ਼ ਨਹੀਂ ਬਣਦਾ? ਘਰ ਇੱਕ ਕੁੜੀ ਉਹਨਾਂ ਦੀ, ਠੀਕ ਹੈ, ਇੱਕ ਜਵਾਨ ਜਨਾਨੀ।
ਉਹ ਮੇਰੇ ਘਰ ਆਈ ਆ, ਮੇਰੇ ਘਰ ਆਈ ਆ,
ਪਹਿਲਾਂ ਮੇਰੀ ਗ- ਫੇਰ ਤੁਸੀਂ ਆਪਣੀ ਮਾਰੀ ਜਾਂਦੇ ਹੋ, ਬੰਦੇ ਦਾ ਕੋਈ ਫਰਜ਼ ਨਹੀਂ?
ਮੇਰੇ ਘਰ ਦੀ ਐਵੇਂ। ਉਹ ਮੇਰਾ ਵੀ ਘਰ ਆ, ਮੇਰਾ ਵੀ ਹੈਗਾ।
ਬੰਦੇ ਦਾ ਕੋਈ ਫਰਜ਼ ਨਹੀਂ? ਬੰਦੇ ਦਾ ਕੋਈ ਫਰਜ਼ ਨਹੀਂ?
ਚਲੋ ਨਹੀਂ, ਮੈਂ ਉਹਦੀ ਨਹੀਂ, ਉਹ ਨਹੀਂ, ਜਦੋਂ ਨਹੀਂ ਬਣਦੀ ਉਹਦੀ, ਉਹਦਾ ਬਿਲਕੁਲ ਫਰਜ਼ ਆ, ਬੰਦਾ
ਹਸਬੈਂਡ ਦਾ ਕੋਈ ਫਰਜ਼ ਹੈਗਾ ਕਿ ਨਹੀਂ? ਜਵਾਬ ਦਿਓ। ਘਰ ਜਨਾਨੀ ਲੱਖ ਗੰਦੀ, ਲੱਖ ਗੰਦੀ ਆ ਉਹ, ਲੱਖ ਉਹ ਗਲਤ ਹੈ।
ਤੁਹਾਡਾ ਘਰ ਆ ਇਹ।
ਹੋਰ ਜੋ ਮਰਜ਼ੀ ਹੋਵੇ।
ਉਹਦੇ ਉਹਨੇ ਦਰਵਾਜ਼ਾ ਖੜਕਾਇਆ, ਉਹਨੂੰ ਕੱਲੀ ਨੂੰ ਕਿਉਂ ਜਾਣ ਦਿੱਤਾ?
ਚਲੋ ਨਹੀਂ ਬਣਦੀ, ਫਿਰ ਮੇਰੇ ਘਰ ਆਈ, ਮੇਰੇ ਘਰ ਆਈ, ਮੇਰੇ ਘਰ ਵਾਲੀ।
ਅੰਕਲ ਜੀ, ਤੁਸੀਂ ਜ਼ਿਆਦਾ ਉਹ ਨਾ ਗੱਲ ਨਹੀਂ।
ਨਹੀਂ, ਪਿਓ ਚਾਰ ਸਾਲ ਪਿਓ ਨਹੀਂ ਦਿਸਿਆ, ਅੱਜ ਪਿਓ ਦਿਸ ਗਿਆ, ਠੀਕ ਹੈ।
ਨਹੀਂ, ਜੇ ਤੁਹਾਡੇ ਘਰ ਜੇ ਇਹ ਕੁਛ ਹੋਵੇ ਫੇਰ ਕਿੱਦਾਂ ਹੋਵੇ?
ਚਾਰ ਸਾਲ ਪਿਓ ਨਹੀਂ ਦਿਸਿਆ, ਅੱਜ ਪਿਓ ਦਿਸ ਗਿਆ। ਜਦੋਂ ਆਈਕੋ ਇਹਨਾਂ ਦੀ ਮਾਂ ਦੀ ਵਰਡਿੰਗ ਸੀਗੀ, ਮੈਂ ਦੀ ਸਾਡੀ ਪ੍ਰਾਪਰਟੀ ਲਈ ਕਰੀ ਕੁੜੀ ਸਾਨੂੰ ਦਿੱਤੀ ਆ।
ਨਹੀਂ, ਮੇਰੇ ਘਰ ਚ ਏਦਾਂ ਹੋਵੇ ਤਾਂ ਤੈਨੂੰ ਕਿੱਦਾਂ ਲੱਗੇ?
ਇਹਦੀ ਮਾਂ ਦੀ ਵਰਡਿੰਗ ਸੀ।
ਕਿਹੜੀ ਮੇਰੀ ਮਾਂ ਨੇ ਕਿਹਾ?
ਜਸਟ ਸ਼ਟ ਅਪ, ਮੇਰੀ ਗੱਲ ਸੁਣ, ਠੀਕ ਹੈ,
ਜਾਂ you shut up. ਮੈਂ ਹਮੇਸ਼ਾ ਤੁਹਾਡਾ ਇਹ ਸੁਣਿਆ।
ਠੀਕ ਹੈ।
ਯਾਰ ਸ਼ਟ ਅਪ, ਤੂੰ ਬਕਵਾਸ ਨਾ ਕਰ, ਤੂੰ ਭੌਂਕਦੀ ਏ, ਤੂੰ ਗਧੀ ਏ, ਤੂੰ ਕੁੱਤੀ ਏ, ਆਹ ਸੁਣਿਆ ਮੈਂ।
ਸਾਨੂੰ ਗੱਲ ਕਰਨਾ। ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ। ਇਹਦੀ ਮਦਰ ਦੀ ਵਰਡਿੰਗ ਹੈ ਕਿ ਸਾਡੀ ਪ੍ਰਾਪਰਟੀ ਲਈ ਅਸੀਂ ਪਿਆਰ। ਮੈਨੂੰ ਇੱਕ ਗੱਲ ਦੱਸੋ, ਜਿਹੜੀ ਕੁੜੀ ਨੇ ਆਪਣੇ ਘਰ ਰਹਿਣਾ ਨਾ, ਮੈਂ ਉਹਨੂੰ ਉਦੋਂ ਕਿਹਾ ਸੀ ਤੇ ਦੋ ਸਾਲ ਪਹਿਲਾਂ ਮੇਰੇ ਨਾਲ ਚੱਲ, ਕਿਉਂ ਮੇਰੀ ਰਿਪੋਰਟ ਲਿਖਾਉਣ ਗਈ ਸੀ ਥਾਣੇ? ਮੈਨੂੰ ਇਹ ਦੱਸੇ, ਇਸ ਚੀਜ਼ ਦਾ ਜਵਾਬ ਦੇਵੇ।
ਇਹਨਾਂ ਨੇ ਕਿਹਾ ਸੀ ਮੈਂ ਤੇਰਾ।
ਚਲੋ।
ਚਲੋ ਚਲੋ ਉੱਧਰ ਚੱਲਦੇ ਪਏ।
ਮੈਂ ਨਹੀਂ ਜਾਣਾ ਹਸਪਤਾਲ ਵੀ ਨਹੀਂ।
ਮੇਰੇ ਨਾਲ ਰਹਿਣਾ ਨਾ, ਮੇਰੇ ਨਾਲ ਮਤਲਬ ਹੈ ਨਾ, ਮੇਰੇ ਨਾਲ ਮਤਲਬ ਕਰਨਾ ਮਤਲਬ ਹੈ, ਮੇਰੇ ਨਾਲ ਮਤਲਬ।
ਭਾਜੀ, ਭਾਜੀ, ਇਧਰ ਨਾ ਸੁਣੋ ਅਹ ਭਾਜੀ, ਇੱਧਰ। ਉਹ ਲਾਈਵ ਚੱਲਦਾ, ਲਾਈਵ ਚੱਲਦਾ, ਨਾ ਕਰੋ ਭਾਜੀ, ਮੰਨ ਲਓ ਗੱਲ। ਜਾਣ ਦਿਓ ਭਾਜੀ।
ਰਣਵੀਰ, ਅੰਦਰ ਵੰਡ ਦੇ ਰਾਜੇ, ਰਾਜੇ ਅੰਦਰ ਵੰਡ ਦੇ।
ਭਾਜੀ।
ਮੇਰਾ ਘਰ।
ਕੋਈ ਰਾਤ ਕੱਢਣ ਦਿਓ, ਕੱਢਣ ਦਿਓ, ਰਾਤ ਕੱਢਣ ਦਿਓ, ਕੱਢਣ ਦਿਓ ਭਾਜੀ, ਇੱਧਰ ਰਿਕੁਐਸਟ ਆ, ਠੀਕ ਹੈ।
ਇੱਥੇ ਡਾ ਦਿਓ ਮੰਜਾ ਉਹਨੂੰ।
ਉਹ ਚੱਲ ਇੱਥੇ ਤਾਂ ਕੋਈ ਸੌ ਥੱਲੇ ਥੋੜੀ ਥਾਂ ਆਇਆ, ਕੋਈ ਗੱਲ ਨਹੀਂ, ਵਸਦਾ ਘਰ ਆ, ਕੋਈ
ਵਾਦਾ ਕਰਦੇ ਇੱਥੇ ਬਾਹਰ ਥੋੜੀ ਲਾਉਣਾ।
ਲੰਬੜਦਾਰ ਜੀ, ਸਾਡੇ ਕਲੋਨੀ ਦੀ ਸਭ ਤੋਂ ਇੱਕ ਹੋਣਹਾਰ ਤੇ ਇੱਕ ਚੰਗੀ, ਮਤਲਬ ਇਹ ਇਹਦੀ ਤਾਰੀਫ ਆ ਕਿ ਰਵਿੰਦਰ ਜੀ ਹਰ ਬੰਦੇ ਦੇ ਸੁੱਖ ਦੁੱਖ ਪ੍ਰਭਾਵ ਕਿਹੜੀ ਹੋਵੇ, ਕਿਤੇ ਕੁਛ ਹੋਵੇ, ਇਹਨਾਂ ਨੇ ਜਾਣਾ ਹੀ ਜਾਣਾ। ਇੱਕ ਆਪਣੀ ਮਾਂ ਵਾਲਾ ਰੋਲ ਅਦਾ ਕਰਨਾ।
ਫਾਈਨੈਂਸ਼ੀਅਲ ਪ੍ਰੋਬਲਮ ਮੇਰੀ ਪ੍ਰਾਪਰਟੀ ਆ, ਠੀਕ ਹੈ।
ਫਾਈਨੈਂਸ਼ੀਅਲ ਪ੍ਰੋਬਲਮ ਜਨਾਨੀ ਦਾ ਨਹੀਂ ਬਾਹਰ ਕੱਢ ਦਾਂਗੇ ਭਾਜੀ? ਫਾਈਨੈਂਸ਼ੀਅਲ ਪ੍ਰੋਬਲਮ ਜਨਾਨੀ ਨਹੀਂ ਬਾਹਰ ਕੱਢ ਦਾਂਗੇ ਨਾ ਭਾਜੀ? ਤੇ ਦੱਸੋ, ਫਾਈਨੈਂਸ਼ੀਅਲ ਜਿੰਨੀ ਮਰਜ਼ੀ ਹਰ ਬੰਦੇ ਦੇ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ।
ਦੇਖੋ, ਜੋ ਮਰਜ਼ੀ ਹੈ, ਦੇਖੋ ਤੁਹਾਨੂੰ ਮੈਡਮ
ਹੁਣ ਜੇ ਆਪਾਂ ਵਾਈਫ ਨੂੰ ਭਾਜੀ ਨਹੀਂ ਬਾਹਰ ਕੱਢ
ਭਾਜੀ ਘਰ ਬਾਹਰ ਕੌਣ ਕੱਢਿਆ? ਕਿਹਨੇ ਕੱਢਿਆ ਬਾਹਰ? ਘਰ ਦਿੱਤਾ ਹੋਇਆ ਘਰ ਦਿੱਤਾ ਹੋਇਆ ਉਹਨੂੰ।
ਇਹ ਬਾਹਰ ਵਾਲੇ ਸੀਨ ਹੈ। ਭਾਜੀ, ਉਹਨੂੰ ਘਰ ਕਿਉਂ ਦੇਣਾ? ਤੁਸੀਂ ਉਹਦੇ ਨਾਲ ਰਹਿਣਾ ਹੈ।
ਅੱਛਾ, ਮੈਂ ਤਾਂ ਨਾਲ ਰਹਿਣਾ ਤੇ ਡਿਵੋਰਸ ਦਿੱਤਾ ਹੋਇਆ, ਮੈਂ ਕਿਉਂ ਰਹੂੰਗਾ ਇਹਦੇ ਨਾਲ?
ਤੁਸੀਂ ਘਰ ਉਹਨੂੰ ਕਿਉਂ ਦੇਣਾ?
ਜੀ ਗੱਲ ਹੁਣ ਮਹੱਲੇ ਦੀ ਗੱਲ ਆ ਗਈ ਆ, ਹੁਣ ਮਹੱਲੇ ਵਾਲੇ ਵਿੱਚ ਬੋਲਣਗੇ।
ਭਾਜੀ, ਮੇਰੀ ਸੁਣੋ ਗੱਲ, ਦੇਖੋ, ਹਸਬੰਡ ਵਾਈਫ ਦੇ ਵਿੱਚ ਤੁਸੀਂ ਮਤਲਬ ਦਾ ਮਤਲਬ
ਤੁਸੀਂ ਸਾਰੇ ਸਾਹਮਣੇ ਕੀ ਕਹਿ ਹੁਣ ਤੁਸੀਂ ਕੀ ਕਹਿ ਸੁਣੋ ਜੀ, ਮਹੱਲੇ ਸੁਣ ਲਓ ਜੀ ਕਹਿ ਕੇ ਫਿਰ ਤੁਹਾਨੂੰ ਦੇਖ ਲੈ ਸਾਰਾ ਮਹੱਲਾ ਇਕੱਠਾ ਕਰਕੇ
ਮੈਨੂੰ ਕਹਿੰਦਾ ਤੁਹਾਨੂੰ ਮੈਂ ਦੇਖ ਲੈਣਾ।
ਮੈਂ ਇਹਨੂੰ ਕਿਹਾ ਠੀਕ ਹੈ ਨਾ, ਮੈਂ ਇਹਨੂੰ ਕਿਹਾ, ਦੇਖੋ, ਤੁਹਾਨੂੰ ਨਹੀਂ ਪਤਾ ਕੀ ਹੈਗਾ, ਕੀ ਸਾਡੇ ਫੈਮਿਲੀ 'ਚ ਚੱਲਦਾ ਪਿਆ।
ਗੱਲ ਆ, ਗੱਲ ਕਰਨ ਵਾਲੀ ਤਾਂ।
ਭਾਜੀ ਦੇਖੋ, ਮੈਂ ਆਹ ਦੇਖੋ ਬੇਨਤੀ ਆ, ਆਹ ਹੱਥ ਜੋੜਦਾ, ਸਾਡੇ ਘਰ ਦਾ ਮਾਮਲਾ ਘਰੇਲੂ ਮੈਟਰ ਆ, ਪਲੀਜ਼ ਸਾਰੇ ਜਾਣੇ ਨੂੰ ਬੇਨਤੀ ਆ ਜੀ, ਸਾਨੂੰ ਨਹੀਂ ਪਤਾ ਇਹਦਾ ਕੀ ਹੈਗਾ।
ਬਾਹਰ ਦਾ ਚਲੋ ਉਹਨਾਂ ਦਾ
ਤੁਹਾਨੂੰ ਬੁਲਾਇਆ
ਠੀਕ ਹੈ, ਕਰ ਦਿੱਤਾ ਹੋਇਆ, ਸਭ ਕੁਝ ਦਿੱਤਾ ਹੈ।
ਮੈਂ ਇੱਥੇ ਰਹਿੰਦੀ ਸੀ, ਮੈਂ ਇੱਥੇ ਰਹਿਣਾ, ਮੈਨੂੰ ਤੇਰਾਂ ਸਾਲ ਹੋ ਗਏ ਸੀ ਆਈ, ਇਹਨਾਂ ਨੇ ਮੈਨੂੰ ਧੋਖੇ ਨਾਲ ਕੱਢ ਕੇ ਉੱਧਰ ਲੈ ਕੇ ਗਏ।
ਘਰ ਕੋਈ ਵੀ ਮੇਰਾ ਇੱਕ ਵੀ ਬੰਦਾ ਕੋਈ ਵੀ ਸਾਰਾ ਸੱਜਣ ਨੂੰ ਬੇਨਤੀ ਆ ਕਿ ਕੋਈ ਵੀ ਇੱਕ ਬੰਦਾ ਨਾ ਕੋਈ ਵੀ ਮੇਰੇ ਨਾਲ ਚੱਲੇ, ਘਰ ਜਾ ਕੇ ਦੇਖੇ ਤਾਂ ਮੈਨੂੰ ਇੱਕ ਵਾਰੀ ਆ ਕੇ ਕਹਿ ਦੇਵੇ ਕਿ ਘਰ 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 ਗਲਤ ਦਿੱਤਾ ਇਸ ਲੇਡੀ ਨੂੰ ਮੈਂ।
ਮੈਂ ਇੰਨੇ ਸਾਲ ਚੁੱਪ ਰਹੀ ਹਾਂ, ਕੁਛ ਨਹੀਂ ਬੋਲੀ ਮੈਂ।
ਜੁਦੇ ਕਰ ਦੇ ਕਮਰਾ ਦਿੰਦੇ।
ਭਾਜੀ ਦੇਖੋ, ਦੇਖੋ ਭਾਜੀ, ਭਾਜੀ ਮੇਰੀ ਮੈਂ ਦੇਖੋ ਜੀ, ਮੈਂ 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 ਤੁਹਾਡੀ ਅੱਗੇ ਬੇਨਤੀ ਕੀਤੀ ਹੈ
ਇਹਨਾਂ ਨੇ ਐਵੇਂ ਕਿ ਮੇਰੇ ਨਾਲ
ਮੇਰੀ ਡਿਵੋਰਸ ਕੇਸ ਚੱਲਦਾ ਪਿਆ, ਠੀਕ ਹੈ ਜੀ, ਸਾਡਾ ਰਹਿਣਾ ਬਣਦਾ ਵੀ ਠੀਕ ਹੈ ਜੀ।
ਤੁਹਾਨੂੰ ਪਤਾ ਚਲੋ ਤੁਹਾਡੀ ਗੱਲ ਮੰਨ ਲੈਣ, ਤੁਸੀਂ ਉੱਥੇ ਰਹਿ ਰਹੇ ਸੀਗੇ।
ਭਾਜੀ ਠੀਕ ਹੈ ਮਦਰ ਜੀ, ਠੀਕ ਹੈ ਨਾ, ਮਦਰ ਨੇ ਰਹਿਣਾ ਇੱਥੇ, ਅਸੀਂ ਪ੍ਰਾਪਰਟੀ ਸੇਲ ਆਊਟ ਕਰਨੀ ਹੈ, ਠੀਕ ਹੈ।
ਸੁਣ ਹਾਂ।
ਸਾਨੂੰ ਫਾਈਨੈਂਸ਼ੀਅਲ ਇਸ਼ੂ ਆ ਸਾਡੇ ਘਰ ਦਾ, ਸਾਨੂੰ ਪਤਾ, ਠੀਕ ਹੈ, ਮੈਨੂੰ ਪਤਾ ਮੇਰੇ ਮੇਰੇ ਘਰ 'ਚ ਕੀ ਪ੍ਰੋਬਲਮ ਹੈ, ਮੈਨੂੰ ਪਤਾ ਮੈਨੂੰ ਫਾਈਨੈਂਸ਼ੀਅਲ ਇਸ਼ੂ ਚੱਲਦੇ ਪਏ ਮੇਰੇ, ਠੀਕ ਹੈ। ਮੈਂ
ਮੈਨੂੰ ਇਹਨਾਂ ਨੇ ਧੱਕੇ ਮਾਰ ਕੇ ਮਾਰ ਕੇ ਇਸ ਕਰਕੇ ਮੈਨੂੰ ਆਪੇ ਇੱਥੋਂ ਕੱਢਿਆ। ਇੱਥੋਂ ਇਸ ਘਰ ਦੀ ਗੱਲ ਕਰਦੀ ਪਈ ਆ, ਮੈਨੂੰ ਇੱਥੇ ਇਹਨਾਂ ਨੇ ਜ਼ਬਰਦਸਤੀ ਕੱਢਿਆ।
ਤੁਹਾਨੂੰ ਘਰ ਬੋਲ ਦਿੱਤਾ ਕੋਈ ਲੈ ਕੇ ਤੁਹਾਡਾ?
ਮੈਨੂੰ ਕੋਈ ਲੈ ਨਹੀਂ, ਘਰ ਇਹਨਾਂ ਦਾ ਲੋਨ ਤੇ ਹੈਗਾ ਉਹ।
ਮੇਰਾ ਨਾਮ ਭੁਪਿੰਦਰਜੀਤ ਕੌਰ।
ਕੀ ਹੈ, ਕੀ ਸਾਰਾ ਮਾਮਲਾ ਹੈ?
ਮੇਰਾ ਮੈਨੂੰ ਧੋਖੇ ਨਾਲ ਇਹਨਾਂ ਨੇ ਘਰੋਂ ਕੱਢਿਆ ਇੱਥੋਂ। ਹੁਣ ਜੇ ਮੈਂ ਆਨੀ ਆ, ਮੈਨੂੰ ਘਰ ਵਾੜੋ, ਮੈਨੂੰ ਧੱਕੇ ਮਾਰ ਕੇ ਕੱਢਦੇ, ਮਾਰ ਕੁਟਾਈ ਕਰਕੇ ਮੈਨੂੰ ਜ਼ਬਰਦਸਤੀ ਕੱਢਿਆ ਇਹਨਾਂ ਨੇ।
ਤੋ ਕੱਢਿਆ ਕਿੱਥੇ, ਕਿੱਥੇ ਰੱਖਿਆ ਤੁਹਾਨੂੰ ਇਸ ਟਾਈਮ?
ਵੀਨਸ ਵੈਲੀ। ਉਹ ਵੀ ਘਰ ਇਹਨਾਂ ਦਾ ਨਹੀਂ ਹੈਗਾ, ਉਹ ਵੀ ਲੋਨ ਤੇ ਹੈਗਾ ਘਰ।
ਹੂੰ ਹੂੰ
ਹੁਣ ਜੇ ਮੈਂ ਇੱਥੇ ਆਨੀ ਆ, ਮੈਨੂੰ ਇੱਥੇ ਨਹੀਂ ਵੜਦਾ।
ਓਕੇ।
ਮੈਂ ਇੱਥੇ ਰਹਿਣਾ ਆ, ਮੈਨੂੰ ਇਹ ਜੋ ਮਰਜ਼ੀ ਕਰ, ਮੈਂ ਇੱਥੇ ਰਹਿਣਾ।
ਮੌਕੇ ਤੇ ਮੌਕੇ ਤੇ ਪੁਲਿਸ ਵੀ ਆਈ ਹੈ, ਉਹਨਾਂ ਦਾ
ਹਾਂਜੀ, ਮੌਕੇ ਤੇ ਪੁਲਿਸ ਆਈ ਹੈ।
ਕੀ ਡਿਮਾਂਡ ਕੀ ਹੈ ਆਪਣੀ?
ਉਹ ਤਾਂ ਪੁਲਿਸ ਵਾਲਿਆਂ ਤੋਂ ਮੈਨੂੰ ਫੋਨ ਕਰਾਉਂਦੇ ਪਏ ਨੇ। ਪੁਲਿਸ ਵਾਲਾ ਮੈਨੂੰ ਉੱਥੇ ਕੱਲੀ ਨੂੰ ਬੁਲਾਉਂਦੇ ਆ, ਕੱਲੀ ਆਏ ਤੇ।
ਕਿੱਥੇ ਬੁਲਾ ਰਿਹਾ?
ਅੱਠ ਨੰਬਰ ਥਾਣੇ।
ਹੁਣ ਕੀ ਆਪਣਾ ਕਹਿਣਾ ਇਸ ਟਾਈਮ?
ਮੈਂ ਇੱਥੇ ਰਹਿਣਾ ਆ, ਮੈਂ ਇਸ ਘਰ 'ਚ ਰਹਿਣਾ।
ਉਹਨਾਂ ਦਾ ਕਹਿਣਾ ਡਿਵੋਰਸ ਕੇਸ ਚੱਲਦਾ ਪਿਆ ਆਪਣਾ।
ਮੈਨੂੰ ਕੁਛ ਨਹੀਂ ਮਿਲਿਆ, ਮੇਰੇ ਵੱਲੋਂ ਜੋ ਮਰਜ਼ੀ ਦਾ ਚੱਲਦਾ ਵੇ, ਮੈਨੂੰ ਨਹੀਂ ਕੁਛ ਮਿਲਿਆ।
ਤੁਹਾਨੂੰ ਨਹੀਂ ਪਤਾ ਡਿਵੋਰਸ ਕੇਸ ਚੱਲਦਾ?
ਮੈਨੂੰ ਕੁਛ ਨਹੀਂ ਪਤਾ, ਮੈਨੂੰ ਕੁਛ ਨਹੀਂ ਪਤਾ। ਮੇਰੀ ਹੁਣ ਬੱਸ ਹੋ ਗਈ ਏ। ਹੁਣ ਮੈਨੂੰ ਨੀ- ਹੁਣ ਮੈਂ ਇਸ ਘਰ 'ਚ ਰਹਿਣਾ ਬਸ। ਮੈਨੂੰ ਇਸ ਘਰ 'ਚ ਰੱਖਿਆ ਜਾਵੇ ਤਾਂ ਰੱਖਣਾ, ਮੈਨੂੰ ਨਹੀਂ ਪਤਾ, ਮੈਂ ਇੱਥੇ ਰਹਿਣਾ।
ਕਿੰਨੇ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ?
ਚੌਦਾਂ ਸਾਲ ਹੋ ਗਏ ਮੇਰੀ ਮੈਰਿਜ ਨੂੰ, ਔਰ ਚੌਦਾਂ ਸਾਲ ਹੋ ਗਏ ਮੇਰਾ ਵੀ ਮੂੰਹ ਬੰਦ ਏ, ਕੁਛ ਨਹੀਂ ਬੋਲਦੀ। ਅੱਜ ਮੈਂ ਬੋਲੀ ਆ, ਅੱਜ ਇਹਦਾ ਰੂਪ ਦੇਖ ਲਓ, ਅੱਜ ਮੇਰਾ ਦੋ ਰੂਪ ਦੇਖੋ। ਅੱਜ ਮੈਂ ਬੋਲੀ ਆ ਕਿਉਂਕਿ ਮੈਂ ਇੱਕ ਮਾਂ ਆ, ਸਤੀ ਹੋਈ ਖਪੀ ਹੋਈ ਮਾਂ ਆ।
ਕਿੰਨੇ ਬੱਚੇ ਜੀ ਆਪਣੇ?
ਮੇਰਾ ਇੱਕ ਬੇਟੀ ਹੈਗੀ ਮੇਰੀ, ਜਿਹਦੀ ਇਹਨੇ ਜ਼ਿੰਦਗੀ ਦੁਨੀਆ ਨੇ ਦੁਸ਼ਵਾਰ ਕੀਤੀ ਇਸ ਬੰਦੇ ਨੇ। ਭੈਣ ਦੀ ਕੁੜੀ ਇਹਦੀ ਕੁੜੀ ਏ, ਭੈਣ ਦੀ ਕੁੜੀ ਨਹੀਂ ਹੈਗੀ ਉਹ। ਉਹ ਬੱਚਾ ਇਹਦਾ ਆ ਤੇ ਜਿਹੜਾ ਆਪਣਾ ਬੱਚਾ, ਉਹ ਬੱਚਾ ਇਹਦਾ ਬੱਚਾ ਨਹੀਂ ਹੈਗਾ। ਮੈਂ ਕਹਿੰਦੀ ਵੀ ਮੇਨ ਕਿਰਦਾਰ ਅੰਦਰ ਬੈਠਾ ਆ, ਮੇਨ ਕਿਰਦਾਰ ਪੁਆੜੇ ਦੀ ਜੜ ਉਹੀ ਹੈਗੀ ਏ। ਖਾਣਾ ਪੀਣਾ, ਉੱਠਣਾ, ਸੌਣਾ, ਬੈਠਣਾ, ਕੀ ਖਰਚਾ ਕੀਤਾ, ਕਿੱਥੇ ਖਰਚਾ, ਕਿਹਦੇ ਨਾਲ ਗਏ, ਕੀ ਖਾਧਾ, ਸਭ ਉਹਨੂੰ ਕੁੱਤੀ ਨੂੰ ਪਤਾ ਹੈ। ਉਹ ਸੌਤਨ ਹੈਗੀ ਮੇਰੀ ਉਹ ਇੱਕ ਨੰਬਰ ਦੀ। ਇੱਕ ਮਾਂ ਨਾਲ ਕੁੰਡੀ ਲਾ ਲਾ ਕੇ ਸੌਂਦਾ ਹੀ ਅੰਦਰ, ਸ਼ਰਮ ਨਹੀਂ ਆਉਂਦੀ ਇਹਨੂੰ? ਅੱਜ ਮਾਂ ਨੂੰ ਡਿਪਰੈਸ਼ਨ ਹੋ ਗਿਆ। ਫੰਕਸ਼ਨਾਂ ਤੇ ਦੇਖ ਲਓ, ਸਭ ਤੋਂ ਟੋਰ ਇਹਦਾ। ਕੌਣ ਕਹਿ ਕਹਿੰਦਾ ਘਰ ਵਾਲਾ ਨਹੀਂ ਹੈਗਾ? ਬਸ ਟਮਕਾ ਕੇ ਲਿਪਸਟਿਕਾਂ ਲਾ ਕੇ ਜਾਂਦੀ, ਲੱਗਦਾ ਕੋਈ ਨੂੰਹ ਹੈ ਤੇ ਸੱਸ ਕੌਣ ਹੈ? ਨੂੰਹ ਦਾ ਹਾਲ ਵੇਖ ਲਓ, ਸੱਸ ਦੇ ਕੱਪੜੇ ਵੇਖ ਲਓ ਤੁਸੀਂ। ਮਾਂ ਚੁੱਪ ਰਹੋ, ਮਾਂ ਜਦੋਂ ਵੀ ਬੋਲਦੀ ਗੰਦ ਹੀ ਬੋਲਦੀ ਹੈ। ਅੱਜ ਮਾਂ ਚੰਗੀ ਹੈ? ਚੌਦਾਂ ਸਾਲ ਹੋ ਗਏ ਮੈਂ ਰਹਿੰਦੀ ਪਈ ਆ। ਮੈਨੂੰ ਵੀ ਦੱਸਣਾ ਵਿੱਚ ਕਮੀ ਕੀ ਹੈ ਜਿਹੜੀ ਆ ਤੂੰ ਬਾਹਰ ਦੀਆਂ ਚੰਗੀਆਂ ਲੱਗਦੀਆਂ, ਮੈਂ ਨਹੀਂ ਚੰਗੀ ਲੱਗਦੀ ਇਹਨੂੰ? ਆ ਇੱਕ ਹੋਰ, ਇੱਕ ਹੋਰ ਜਿਹੜੀ ਪਿਓ ਦੀ ਸਹੇਲੀ ਸੀ, ਉਹ ਇਹਦੀ ਸਹੇਲੀ ਬਣ ਗਈ ਹੁਣ। ਅਸਾਮ ਉਹਨਾਂ ਰਹਿ ਕੇ ਆਇਆ। ਮੈਨੂੰ ਦੱਸੋ ਮੇਰੀ ਗਲਤੀ ਕਿੱਥੇ ਹੈਗੀ ਹੈ, ਮੈਨੂੰ ਉਹ ਦੱਸੋ।
ਮੇਰਾ ਰਣਵੀਰ ਜੀ।
ਤੇ ਕੀ ਮਾਮਲਾ ਕੀ ਸਾਰਾ ਸਰ?
ਭਾਜੀ ਦੇਖੋ, ਇਹਨੂੰ ਇਹ ਸ਼ੁਰੂ ਤੋਂ ਸਾਡੇ ਕੋਲ ਦਸ ਬਾਰਾਂ ਸਾਲ ਦੀ ਨਾ ਘਰ 'ਚ ਪ੍ਰੋਬਲਮ ਕ੍ਰੀਏਟ ਕਰ ਰਹੀ ਹੈ, ਠੀਕ ਹੈ।
ਬਸ ਉਹ ਕਹੀ ਜਾਂਦੀ ਹੈ ਸਭ ਕੁਛ। ਪ੍ਰੋਬਲਮ ਘਰ ਦੇ ਵਿੱਚ ਕੀਤੀ ਉਹ ਆ ਮੈਂ ਮੇਰੀ ਕੋਲ ਰੋਟੀ ਨੂੰ ਪਈ ਉਹ ਆ, ਬਸ ਹੋਰ ਕੁਛ ਨਹੀਂ।
ਹਮੇਸ਼ਾ ਤੰਗ ਕੀਤਾ, ਪਰੇਸ਼ਾਨ ਕੀਤਾ, ਹਨਾ। ਮੁੰਡਿਆਂ ਦਾ ਚੱਕਰ ਵੀ ਰਿਹਾ, ਇਹਨੂੰ ਅਸੀਂ ਘਰ ਵੀ ਛੱਡ ਕੇ ਆਏ, ਠੀਕ ਹੈ।
ਇਹਨੂੰ ਕੋਠੀ ਲੈ ਕੇ ਦਿੱਤੀ ਹੈ, ਕੋਠੀ ਲੈ ਕੇ ਦਿੱਤੀ।
ਉਦੋਂ ਅਸੀਂ ਲਿਖਤੀ ਵੀ ਕਰਕੇ ਆਏ ਸਾਰੇ ਘਰਦਿਆਂ ਦੇ ਸਾਹਮਣੇ, ਹਨਾ।
ਉਹ ਕੋਠੀ 'ਚ ਜਾਂਦੀ ਨਹੀਂ ਇੱਥੇ ਆ ਕੇ ਸਾਨੂੰ ਰਾਤ ਨੂੰ ਗੇਟ ਭੰਨਣ ਲੱਗ ਪੈਂਦੀ ਹੈ, ਤੰਗ ਕਰਨ ਲੱਗ ਪੈਂਦੀ ਹੈ।
ਤੇ ਇਹ ਮੁੜ ਕੇ ਫਿਰ ਇਹਨਾਂ ਨੇ ਮਾਫੀ ਮੂੰਹ ਮੰਗੀਆਂ ਕਰਕੇ ਛੇ ਮਹੀਨੇ ਬਾਅਦ ਫਿਰ ਇਹਨੂੰ ਲੈ ਆਏ ਸੀ ਵਾਪਸ, ਠੀਕ ਹੈ।
ਅੱਜ ਫਿਰ ਮੁਹੱਲੇ ਨੂੰ ਇਕੱਠਾ ਕਰ ਲਿਆ।
ਫਿਰ ਮੁੜ ਕੇ ਜਦੋਂ ਅਸੀਂ ਹੋਇਆ ਕਿ ਇਹਨੂੰ ਫਿਰ ਮੁੜ ਕੇ ਡੈਡ ਦੇ ਡੈਥ ਤੋਂ ਬਾਅਦ ਇਹਨੇ ਬੇਕਅਪ ਕਰਨੀ ਸ਼ੁਰੂ ਕਰ ਦਿੱਤੀ, ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਮੇਰੇ ਤੇ ਮੰਮੀ ਨੂੰ, ਠੀਕ ਆ।
ਇੰਨਾ ਪਰੇਸ਼ਾਨ ਕਰਦੀ, ਇੰਨਾ ਪਰੇਸ਼ਾਨ ਕਰਦੀ।
ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਸਾਨੂੰ, ਠੀਕ ਹੈ ਜੀ। ਧਮਕੀ ਦੇਣੀ ਸ਼ੁਰੂ ਕੀਤੀਆਂ ਤੇ ਉਸ ਤੋਂ ਬਾਅਦ ਫਿਰ ਅਸੀਂ ਅਸੀਂ ਫਿਰ ਅ, ਡਰਦੇ ਮਾਰਦੇ ਅਸੀਂ ਅਸਾਮ ਜਾ ਕੇ ਅਸੀਂ ਚੱਲ ਗਏ। ਨਾਲੇ ਉੱਤੇ ਨਾਲੇ ਡੈਡ ਦਾ ਕੰਮ ਕੁਮ ਸੀ, ਅਸੀਂ ਕਰਨ ਲੱਗ ਪਏ। ਦੋ ਸਾਲ ਬਾਅਦ ਆਏ ਮੁੜ ਕੇ ਆ ਕੇ।
ਸਰ, ਹੁਣ ਘਰ ਨੂੰ ਲੈ ਕੇ ਕੋਈ ਹੈਗਾ ਕਿ ਘਰ ਤੋਂ ਬਾਹਰ ਕੱਢਿਆ ਤੁਸੀਂ ਅੱਧੀ ਰਾਤ ਨੂੰ?
ਨਹੀਂ, ਘਰੋਂ ਨਹੀਂ ਕੱਢੇ ਜੀ, ਇਹਨੂੰ ਨਵਾਂ ਕੋਠੀ ਲਾ ਕੇ ਦਿੱਤੀ ਜੀ ਉੱਥੇ ਉੱਥੇ ਅਸੀਂ ਰਹੇ ਸੀ, ਉੱਥੇ ਕੋਠੀ ਦੇ
ਨਹੀਂ ਸਰ, ਇਹ
ਇੱਥੇ ਇਸ ਘਰ
ਸ਼ਿਫਟ ਕਰਤਾ
ਹੁਣ ਜਿਸ ਤਰ੍ਹਾਂ ਕਹਿ ਰਹੇ
ਦੇ ਵਿੱਚ
ਕਿਉਂਕਿ ਕਿਉਂਕਿ
ਨੇ
ਸਰ ਕਿ
ਹੁਣ ਇਸ ਇਸ ਵੇਲੇ ਕੀ ਇਸ਼ੂ ਹੈ ਜੀ, ਸਾਨੂੰ ਫਾਈਨੈਂਸ਼ੀਅਲ ਥੋੜਾ ਇਸ਼ੂ ਹੋਇਆ ਡੈਡ ਦੇ ਜਾਣ ਮਗਰੋਂ, ਠੀਕ ਹੈ ਜੀ। ਤੇ ਹੁਣ ਅਸੀਂ ਸਾਡਾ ਹੈਗਾ ਅਸੀਂ ਇਹ ਘਰ ਵੇਚ ਕੇ ਤਾਂ ਅਸੀਂ ਆਪਣੇ ਫਾਈਨੈਂਸ਼ੀਅਲ ਇਸ਼ੂ ਮਤਲਬ ਸਾਰੇ ਉਸ ਸੌਰਟ ਆਊਟ ਕਰਨੇ ਨੇ।
ਰਵੀ ਰਵੀ ਸਿੰਘ ਸਰ, ਰਵੀ ਸਿੰਘ ਸਰ,
ਜਿਹੜਾ ਦੂਸਰਾ ਘਰ ਹੈ ਸਰ, ਉਹ ਕਿਸ਼ਤਾਂ 'ਚ ਹੈ ਕਿ ਕੈਸ਼?
ਉਹ ਕਿਸ਼ਤਾਂ 'ਚ ਮੈਂ ਦੇ ਰਿਹਾ ਜੀ ਰੈਗੂਲਰ, ਕਿਉਂਕਿ ਮੈਂ ਰੈਗੂਲਰ ਕਿਸ਼ਤ ਦੇ ਰਿਹਾ। ਮੈਂ ਕਿਸ਼ਤ ਉਹ ਦੇਣੀ ਹੈ ਕਿਉਂਕਿ ਉਹ 'ਚ ਪੈਸੇ ਲੱਗੇ ਹੋਏ ਸਾਡੇ, ਠੀਕ ਹੈ ਜੀ।
ਰਵੀ ਸਿੰਘ ਸਰ ਸੁਣੋ, ਰਵੀ ਹੈ ਨਾ ਰਣਵੀਰ,
ਤੇ ਉਹ ਉਹ ਤਾਂ ਰਹਿਣਾ ਹੀ ਰਹਿਣਾ, ਉਹ ਤਾਂ ਦੇਣੇ ਹੀ ਦੇਣੇ ਆ, ਉਹ ਤਾਂ ਮਤਲਬ
ਤੇ ਜਿਹੜਾ ਡਿਵੋਰਸ ਕੇਸ ਲੱਗਾ ਸਰ, ਉਹਨੂੰ ਕਿੰਨਾ ਟਾਈਮ ਹੋ ਗਿਆ?
ਰਣਵੀਰ
ਇਹਨੂੰ ਲੱਗਿਆ ਜੀ, ਇਹਨੂੰ ਹੋ ਗਿਆ ਜੀ ਤਿੰਨ ਮਹੀਨੇ ਹੋ ਗਏ ਜੀ। ਸਾਡਾ ਨੈਕਸਟ ਵੀ ਨੈਕਸਟ ਮੰਥ ਦੀ ਤਰੀਕ ਵੀ ਹੈਗੀ ਆ, ਨੈਕਸਟ ਨਹੀਂ, ਅ, ਮਈ 'ਚ ਤਰੀਕ ਹੈ ਸਾਡੀ।
ਤੇ ਡਿਵੋਰਸ ਦਾ ਕਾਰਨ ਸਰ ਕੀ ਸੀ?
ਕਾਰਨ ਇਹੀ ਹੈ ਜੀ, ਮਤਲਬ ਮਤਲਬ ਤੰਗ ਪਰੇਸ਼ਾਨ ਬਹੁਤ ਕਰ ਰਹੀ ਹੈ ਸਾਨੂੰ, ਮਤਲਬ ਮੰਮੀ ਨੂੰ ਵੀ ਤੰਗ ਪਰੇਸ਼ਾਨ ਬਹੁਤ ਕਰਦੀ ਪਈ ਹੈ, ਮਤਲਬ ਵਹਿਮ ਕਰਦੀ ਆ, ਧਮਕੀਆਂ ਦਿੰਦੀ ਰਹਿੰਦੀ ਆ, ਹਨਾ।
ਜੀ, ਰ- ਰਣਵੀਰ ਸਰ, ਇਹ ਜਿਹੜਾ ਇਹ ਜਿਹੜਾ ਕਹਿ ਰਹੇ ਕਿ ਸਾਨੂੰ ਮੈਨੂੰ ਘਰੋਂ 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 ਬੇਘਰ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਐਕਸਟਰਨਲ ਅਫੇਅਰਸ ਹੈਗੇ ਇਹਦੇ, ਐਕਸਟਰਨਲ ਅਫੇਅਰਸ ਐਕਸਟਰਨਲ ਅਫੇਅਰਸ ਹੈਗੇ, ਠੀਕ ਹੈ। ਘਰੋਂ ਬੇਘਰ ਨਹੀਂ ਕੀਤਾ ਸਰ, ਇਹਨੂੰ ਘਰ ਲੈ ਕੇ ਦਿੱਤਾ ਗਿਆ, ਤੁਸੀਂ ਜਾ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਏਐਸਆਈ ਰੁਪਿੰਦਰ ਸਿੰਘ, ਥਾਣਾ ਡਿਵੀਜ਼ਨ ਨੰਬਰ ਅੱਠ ਤੋਂ। ਤੇ ਇਹਨਾਂ ਦੋਨਾਂ ਪਰਿਵਾਰਾਂ ਦਾ ਆਪਸ ਦੇ ਵਿੱਚ ਘਰੇਲੂ ਡਿਸਪਿਊਟ ਚੱਲ ਰਿਹਾ ਸੀਗਾ ਤੇ ਜਿਨ੍ਹਾਂ ਨੂੰ ਸਵੇਰ ਦਾ ਟਾਈਮ ਦਿੱਤਾ, ਜਿਹੜੀ ਲੜਕੀ ਆ ਉਹਨੂੰ ਘਰ ਵਾਲੇ ਦੇ ਅੰਦਰ ਬੱਸ ਐਂਟਰ ਕਰਵਾ ਦਿੱਤਾ ਗਿਆ ਤੇ ਸਵੇਰੇ ਗਿਆਰਾਂ ਵਜੇ ਦੋਨਾਂ ਪਾਰਟੀਆਂ ਨੂੰ ਥਾਣੇ ਟਾਈਮ ਦਿੱਤਾ।
ਸਰ, ਇਹਨਾਂ ਦਾ ਕੋਈ ਡਿਵੋਰਸ ਦਾ ਕੇਸ ਵੀ ਚੱਲ ਰਿਹਾ?
ਹਾਂਜੀ, ਉਹਨੂੰ ਕਹਿ ਤਾ ਲੜਕੇ ਨੂੰ ਕਿ ਆਪਣੇ ਕੋਈ ਡਾਕੂਮੈਂਟ ਤੇਰੇ ਕੋਲ ਹੈਗੇ ਆ ਤੇ ਉਹ ਸਵੇਰੇ ਪੇਸ਼ ਕਰ।
ਓਕੇ, ਹੁਣ ਇਹਨਾਂ ਦਾ ਕੀ ਫੈਸਲਾ ਹੋਇਆ?
ਫੈਸਲਾ ਹੁਣ ਸਵੇਰ ਦਾ ਦਿੱਤਾ ਜੀ ਟਾਈਮ ਦੋਨਾਂ ਪਾਰਟੀਆਂ ਨੂੰ, ਗਿਆਰਾਂ ਵਜੇ ਥਾਣੇ ਆਉਣਗੇ। ਉਹਨੂੰ ਕਹਿ ਤਾ ਵੀ ਆਪਣੇ ਕੋਲ ਡਾਕੂਮੈਂਟਸ ਲੈ ਕੇ ਆ ਤੇ ਲੜਕੀ ਨੂੰ ਕਹਿ ਤਾ ਕਿ ਤੁਸੀਂ ਆਪਣੇ ਨਾਲ।
ਰਾਤ ਨੂੰ ਇਹਨਾਂ ਵਿੱਚ ਕੋਈ ਜਾਂ ਗੱਲਬਾਤ ਹੁੰਦੀ ਆ ਉਹਦੇ ਬਾਰੇ?
ਉਹਨਾਂ ਨੂੰ ਹਦਾਇਤ ਕਰਤੀ ਗਈ ਹੈ ਵੀ ਕੋਈ ਵੀ ਕਿਸੇ ਨੂੰ ਮਾੜਾ ਚੰਗਾ ਲਫ਼ਜ਼ ਨਹੀਂ ਯੂਜ਼ ਕਰੂਗਾ ਰਾਤ ਨੂੰ, ਆਪਣਾ ਰਾਤ ਆਪਣਾ ਰਹਿਣ ਤੇ ਮਾਰਨਿੰਗ ਗਿਆਰਾਂ ਵਜੇ ਆਣ ਕੇ ਥਾਣੇ ਆਪਣੇ ਡਾਕੂਮੈਂਟ ਪੇਸ਼ ਕਰਨ।